Audio Jungle.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਵਾਈਟ ਲੋਬੀਆ ਦੀ ਦਾਲ ਬਣਾਉਣ। ਆਪਣੇ ਪੰਜਾਬ ਦੇ ਵਿੱਚ ਤਾਂ ਇਹਨੂੰ ਵਾਈਟ ਲੋਬੀਆ ਹੀ ਕਹਿ ਦਿੱਤਾ ਜਾਂਦਾ। ਕਈਆਂ ਜਗ੍ਹਾ 'ਤੇ ਇਹਨੂੰ ਛੋਟਾ ਰਾਜਮਾ ਜਾਂ ਹੋਰ ਕਈ ਨਾਮਾਂ ਨਾਲ ਜਾਣਿਆ ਜਾਂਦਾ, ਪਰ ਅਸੀਂ ਤਾਂ ਵਾਈਟ ਦਾਲ ਜਾਂ ਵਾਈਟ ਲੋਬੀਆ ਹੀ ਕਹਿ ਦਿੰਦੇ ਹਾਂ। ਇਹਦੇ ਵਾਸਤੇ ਮੈਂ ਲੈ ਲਈ ਹੈ ਜੀ ਇਹ ਦਾਲ ਵਾਈਟ। ਇਹਨੂੰ ਮੈਂ ਹੁਣ 4-5 ਘੰਟੇ ਵਾਸਤੇ ਪਾਣੀ ਦੇ ਵਿੱਚ ਭਿਉਂ ਦੂੰਗੀ। ਪਾਣੀ ਦੇ ਵਿੱਚ ਭਿਉਂ ਕੇ ਹੁਣ ਮੈਂ ਇਹਨੂੰ ਰੱਖ ਦੇਣ ਲੱਗੀ ਹਾਂ ਤੇ ਉਸ ਤੋਂ ਬਾਅਦ ਫਿਰ ਅੱਗੇ ਆਪਾਂ ਸਟਾਰਟ ਕਰਾਂਗੇ। ਦਾਲ ਆਪਣੀ ਦੇਖੋ ਬਿਲਕੁਲ ਜਿਹੜੀ ਉਹ ਫੁੱਲ ਚੁੱਕੀ ਆ ਤੇ ਫੁੱਲ ਕੇ ਇਹਦਾ ਸਾਈਜ਼ ਜਿਹੜਾ ਉਹ ਡਬਲ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਤੇ ਹਲਦੀ ਪਾ ਦੇਵਾਂਗੇ। ਬਾਕੀ ਮਸਾਲੇ ਜਿਹੜੇ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਹਲਦੀ, ਨਮਕ ਪਾ ਦੇਵਾਂਗੇ ਤੇ ਬਾਕੀ ਸਾਰੇ ਮਸਾਲੇ ਜਿਹੜੇ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਤੇ ਆਪਾਂ ਇਹਨੂੰ ਕੁੱਕਰ ਦੇ ਵਿੱਚ ਲਗਭਗ ਇਹਨੂੰ ਆਪਾਂ 15 ਤੋਂ 20 ਮਿੰਟ ਪਕਾਉਣਾ ਵਾ, ਕਿਉਂਕਿ ਸੀਟੀਆਂ ਦਾ ਕੋਈ ਹਿਸਾਬ ਨਹੀਂ ਹੈਗਾ ਇਹਦੇ ਵਿੱਚ। ਬਿਲਕੁਲ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਕਿ ਜਿਹੜੀ ਆਪਣੀ ਦਾਲ ਆ ਉਹ ਬਿਲਕੁਲ ਮੈਸ਼ ਹੋ ਜਾਵੇ ਤੇ ਜਿਹੜੀ ਇਹਦੀ ਬਾਅਦ ਵਿੱਚ ਇਹ ਮਤਲਬ ਗਾੜ੍ਹੀ ਗਾੜ੍ਹੀ ਦਾਲ ਬਣੇ ਆਪਣੀ, ਬਿਲਕੁਲ ਵੀ ਜਿਹੜੇ ਦਾਣੇ ਆ ਉਹ ਖੜ੍ਹੇ ਖੜ੍ਹੇ ਨਾ ਰਹਿਣ। ਇਸ ਕਰਕੇ ਮੈਂ ਟਾਈਮ ਦੇਖ ਕੇ ਇਹਨੂੰ 20 ਮਿੰਟ ਤੱਕ ਪਕਾਉਂਗੀ। ਸੀਟੀਆਂ ਦਾ ਕੋਈ ਹਿਸਾਬ ਆਪਾਂ ਨਹੀਂ ਰੱਖਣਾ। ਤੇ ਹੁਣ ਮੈਂ ਕੁੱਕਰ ਦੇ ਵਿੱਚ ਪਾ ਦੇਣ ਲੱਗੀ ਆ। ਦਾਲ ਆਪਾਂ ਚੁੱਲ੍ਹੇ ਤੇ ਬਣਾ ਰਹੇ ਹਾਂ। ਦਾਲ ਮੈਂ ਕੁੱਕਰ ਦੇ ਵਿੱਚ ਇਸ ਤਰ੍ਹਾਂ ਪਾਤੀ ਆ ਤੇ ਹੁਣ ਸੀਟੀ ਲਗਾ ਕੇ ਮੈਂ 20 ਮਿੰਟ ਇਹਨੂੰ ਪਕਾ ਲੂੰਗੀ। ਆਪਾਂ ਪਿਆਜ਼ ਲੈ ਲਿਆ ਜੀ, ਕੁਛ ਅਦਰਕ ਲੈ ਲਿਆ, ਕੁਛ ਲਸਣ ਦੀਆਂ ਕਲੀਆਂ ਲੈ ਲਈਆਂ ਤੇ ਕੁਛ ਆਪਾਂ ਟਮਾਟਰ ਲੈ ਲਿਆ ਦੋ। ਤੇ ਲਸਣ ਤੇ ਅਦਰਕ ਦਾ ਆਪਾਂ ਪੇਸਟ ਬਣਾ ਲਵਾਂਗੇ। ਤੇ ਜਿਹੜੇ ਪਿਆਜ਼ ਆ ਉਹਨਾਂ ਨੂੰ ਮੈਂ ਕੱਦੂਕਸ ਕਰ ਲੈਣ ਲੱਗੀ ਆ ਤੇ ਜਿਹੜੇ ਟਮਾਟਰ ਆ ਉਹਨਾਂ ਨੂੰ ਵੀ ਆਪਾਂ ਬਿਲਕੁਲ ਬਰੀਕ ਜਿਹੜਾ ਉਹ ਗ੍ਰਾਈਂਡਰ ਦੇ ਵਿੱਚ ਪੀਸ ਲਵਾਂਗੇ। ਤੜਕੇ ਵਾਸਤੇ ਆਪਾਂ ਲੈ ਰਹੇ ਹਾਂ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ ਤਾਂ ਕਿ ਇਹਦਾ ਜਿਹੜਾ ਕੁੜੱਤਣ ਹੁੰਦੀ ਆ ਜਾਂ ਕੌੜਾਪਨ ਹੁੰਦਾ ਉਹ ਖਤਮ ਹੋ ਜਾਵੇ। ਤੇਲ ਆਪਣਾ ਗਰਮ ਹੋ ਚੁੱਕਾ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ ਮੈਂ ਇਸ ਤਰ੍ਹਾਂ ਕੱਦੂਕਸ ਕਰ ਲਏ ਆ, ਤੁਸੀਂ ਚਾਹੋ ਤਾਂ ਬਰੀਕ ਬਰੀਕ ਕੱਟ ਵੀ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਕੱਦੂਕਸ ਕਰ ਲਏ ਆ। ਤੜਕਾ ਆਪਣਾ ਬਰਾਊਨ ਹੋ ਚੁੱਕਾ, ਹੁਣ ਆਪਾਂ ਅਦਰਕ ਤੇ ਲਸਣ ਦਾ ਜਿਹੜਾ ਪੇਸਟ ਬਣਾਇਆ ਸੀ ਉਹ ਪਾ ਲਾਂਗੇ। ਲਸਣ ਤੇ ਅਦਰਕ ਆਪਣਾ ਬਿਲਕੁਲ ਭੁੱਜ ਚੁੱਕਾ। ਇਹ ਮੈਂ ਕਰੀਮ ਤੇ ਜਿਹੜੀ ਆਪਣਾ ਟਮਾਟਰ ਆ ਉਹਨਾਂ ਦੋਨਾਂ ਨੂੰ ਬਿਲਕੁਲ ਗ੍ਰਾਈਂਡ ਕਰ ਲਿਆ ਚੰਗੀ ਤਰ੍ਹਾਂ। ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤਾਂ ਕਿ ਜਿਹੜੀ ਕਰੀਮ ਆ ਉਹ ਫਟ ਨਾ ਜਾਵੇ। ਇਸ ਕਰਕੇ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਇਹਨੂੰ ਭੁੰਨਾਂਗੇ।
ਤੁੜਕੇ ਨੂੰ ਆਪਾਂ ਹੌਲੀ ਹੌਲੀ ਸੇਕ ਤੇ ਭੁੰਨ ਰਹੇ ਹਾਂ ਤਾਂ ਕਿ ਜਿਹੜਾ ਟਮਾਟਰ ਤੇ ਆਪਣਾ ਕਰੀਮ ਪਾਈ ਸੀ ਆਪਾਂ, ਉਹ ਚੰਗੀ ਤਰ੍ਹਾਂ ਭੁੱਜ ਜਾਵੇ ਤੇ ਫੁੱਟੇ ਨਾ। ਇਸ ਕਰਕੇ ਮੈਂ ਉਹਨੂੰ ਲਗਾਤਾਰ ਹੀ ਹਿਲਾਈ ਜਾ ਰਹੀ ਹਾਂ। ਤੁੜਕਾ ਆਪਣਾ ਦੇਖੋ ਬਿਲਕੁਲ ਭੁੱਜ ਚੁੱਕਾ ਆ, ਇਹਨੇ ਜਿਹੜਾ ਤੇਲ ਆ ਉਹ ਬਿਲਕੁਲ ਇਸ ਤਰ੍ਹਾਂ ਛੱਡ ਦਿੱਤਾ ਤੇ ਬਹੁਤ ਸੋਹਣੀ ਇਹਦੇ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਗਈ ਆ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾ ਦਾਂਗੇ ਕਸਤੂਰੀ ਮੇਥੀ। ਦੇਗੀ ਮਿਰਚ, ਸਿੰਪਲ ਜਿਹੜੀ ਮਿਰਚ ਹੁੰਦੀ ਆਮ ਆਪਾਂ ਨੋਰਮਲ ਘਰਾਂ 'ਚ ਮਿਰਚ ਵਰਤਦੇ ਹਾਂ, ਥੋੜ੍ਹੀ ਕਾਲੀ ਮਿਰਚ। ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਤਾਂ ਕਿ ਆਪਣੇ ਮਸਾਲੇ ਜਿਹੜੇ ਉਹ ਜਲਣ ਨਾ। ਆਪਾਂ ਖੋਲ੍ਹ ਕੇ ਵੇਖ ਲੈਂਦੇ ਹਾਂ। ਆਪਾਂ ਇਹਨੂੰ 20 ਮਿੰਟ ਤੱਕ ਪਕਾਇਆ ਸੀ। ਸੀਟੀਆਂ ਦਾ ਨਹੀਂ ਕੋਈ ਹਿਸਾਬ ਰੱਖਿਆ, ਕਿਉਂਕਿ ਇਹ ਚਣੇ ਤੇ ਰਾਜਮਾਂਹ ਨਾਲੋਂ ਜ਼ਿਆਦਾ ਪਕਾਉਣਾ ਪੈਂਦਾ ਲੋਬੀਆ। ਇਹ ਬਿਲਕੁਲ ਹੁਣ ਦੇਖੋ ਪੱਕ ਚੁੱਕਾ ਆ ਤੇ ਪਾਣੀ ਵੀ ਆਪਾਂ ਜ਼ਿਆਦਾ ਨਹੀਂ ਪਾਇਆ, ਬਿਲਕੁਲ ਹਿਸਾਬ ਨਾਲ ਹੀ ਪਾਇਆ ਸੀ ਤਾਂ ਕਿ ਇਹ ਗ੍ਰੇਵੀ ਜਿਹੜੀ ਆ ਉਹ ਥੋੜ੍ਹੀ ਸੰਘਣੀ ਰਹਿ ਸਕੇ, ਕਿਉਂਕਿ ਇਹ ਪਤਲੀ ਗ੍ਰੇਵੀ ਨਹੀਂ ਇਹਦੀ ਵਧੀਆ ਲੱਗਦੀ ਹੁੰਦੀ। ਤੁਸੀਂ ਚਾਹੋ ਤਾਂ ਇਹਨਾਂ ਨੂੰ ਥੋੜ੍ਹਾ ਮੈਲਟ ਵੀ ਕਰ ਸਕਦੇ ਹੋ, ਜੇ ਤੁਸੀਂ ਇਸ ਤਰ੍ਹਾਂ ਪਸੰਦ ਕਰਦੇ ਹੋ ਤਾਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਹੁਣ ਇਹਨੂੰ ਆਪਾਂ ਤੜਕੇ ਦੇ ਵਿੱਚ ਪਾ ਦੇਵਾਂਗੇ। ਆਪਾਂ ਚੁੱਲ੍ਹੇ ਤੇ ਪਕਾ ਰਹੇ ਹਾਂ, ਇਸ ਕਰਕੇ ਇਹਦਾ ਜਿਹੜਾ ਟੇਸਟ ਆ ਹੋਰ ਵੀ ਵਧੀਆ ਆ ਰਿਹਾ ਵਾ ਸਬਜ਼ੀ ਦਾ। ਤੇ ਸਬਜ਼ੀ ਬਣ ਕੇ ਆਪਣੀ ਬਿਲਕੁਲ ਦੇਖੋ ਤਿਆਰ ਹੋ ਚੁੱਕੀ ਆ। ਤੁਸੀਂ ਇਹਨੂੰ ਗਾੜ੍ਹੀ ਆਪਣੇ ਹਿਸਾਬ ਦੇ ਨਾਲ ਕਰ ਸਕਦੇ ਹੋ, ਜਿਸ ਤਰ੍ਹਾਂ ਦੀ ਵੀ ਤੁਸੀਂ ਪਸੰਦ ਕਰਦੇ ਹੋ। ਜੇ ਤੁਸੀਂ ਥੋੜ੍ਹੀ ਪਤਲੀ ਰੱਖਣੀ ਤਾਂ ਪਤਲੀ ਵੀ ਕਰ ਸਕਦੇ ਹੋ। ਵੈਸੇ ਇਹ ਇੰਨੀ ਕੁ ਜ਼ਿਆਦਾ ਜਿਹੜੀ ਆ ਇਸ ਤਰ੍ਹਾਂ ਦੀ ਸੰਘਣੀ ਹੀ ਖਾਧੀ ਜਾਂਦੀ ਆ। ਬਾਕੀ ਜੇ ਤੁਸੀਂ ਚਾਹੋ ਤਾਂ ਥੋੜ੍ਹੀ ਪਤਲੀ ਕਰ ਸਕਦੇ ਹੋ। ਸਬਜ਼ੀ ਬਣਾ ਕੇ ਆਪਾਂ ਬਿਲਕੁਲ ਤਿਆਰ ਕਰ ਲਈ ਆ ਤੇ ਹੁਣ ਆਪਾਂ ਇਹਦੇ ਉੱਤੇ ਥੋੜ੍ਹਾ ਹਰਾ ਧਨੀਆ ਪਾ ਦੇਵਾਂਗੇ। ਥੋੜ੍ਹਾ ਜਿਹਾ ਮੈਂ ਹਰਾ ਧਨੀਆ ਪਾ ਰਹੀ ਹਾਂ। ਹਰੇ ਧਨੀਏ ਦਾ ਵੀ ਜਿਹੜੀ ਖੁਸ਼ਬੂ ਆ ਬਹੁਤ ਸੋਹਣੀ ਆਉਂਦੀ ਦਾਲ ਦੇ ਵਿੱਚੋਂ। ਦਾਲ ਬਣਾ ਕੇ ਆਪਾਂ ਬਿਲਕੁਲ ਰੈਡੀ ਕਰ ਲਈ ਆ ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਆ ਤਾਂ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।